ਤੁਹਾਨੂੰ ਜਮਾ ਸਸਤੇ ਰੇਟ 'ਚ ਨਾ ਇੱਕ ਰੇਲ ਗੱਡੀ ਦੇ ਇੰਜਨ ਵਰਗਾ ਟਰੈਕਟਰ ਦੇ ਦਿਆਂਗੇ। ਕਿਉਂ ਬਾਈ ਕੁਲਵੀਰ?
ਜਮਾ ਸਹੀ ਗੱਲ ਕਹੀ ਹੈ ਢਿੱਲੋਂ।
ਹੂੰ
ਬਹੁਤ ਜਮਾ ਸਹੀ ਗੱਲ ਕੀਤੀ ਹੈ।
ਹੂੰ
ਹਾਂਜੀ ਦੋਸਤ ਪਿਆਰੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਚੜ੍ਹਦੀ ਕਲਾ 'ਚ ਹੀ ਰੱਖੇ ਤੁਹਾਨੂੰ। ਢਿੱਲੋਂ, ਸੱਠ ਹਾਰਸ ਪਾਵਰ ਦਾ ਟਰੈਕਟਰ,
ਭਾਈ ਮੈਂ ਕਿਹਾ ਸਸਤੇ ਰੇਟ 'ਚ ਨਾ।
ਉੱਚਾ ਮਾਡਲ, ਸਾਰਾ A to Z original, ਇੰਜਨ ਗੇਅਰ ਦਾ ਜਿੰਨਾ ਕਹਿੰਦੇ ਉਨਾ ਹੀ ਚੰਗਾ।
ਹੂੰ ਹੂੰ ਅੱਛਾ।
ਇਹ ਵੀ ਨਹੀਂ ਵੀ ਜਰ ਆਪਾਂ ਸਸਤਾ ਦੇ ਦਾਂਗੇ ਤਾਂ ਇੰਜਨ 'ਚ ਕਮੀ ਜਾਂ ਤੇ ਗੇਅਰ 'ਚ ਕਮੀ।
ਹੂੰ ਹੂੰ ਹੂੰ
ਚਲਾਈ ਦੋ ਹਜ਼ਾਰ ਚੌਵੀ ਮਾਡਲ ਵਰਗੀ।
ਹੂੰ
ਤੇ ਟਰੈਕਟਰ ਜਿਹੜੇ ਇਸ ਬੰਦੇ ਇਸ ਟਰੈਕਟਰ ਦੇ ਸ਼ੌਕੀਨ ਆ, ਉਹਨਾਂ ਨੂੰ ਦੋ ਦੋ ਸਾਲ ਹੋ ਗਏ ਭਾਲਦੇ ਫਿਰਦੇ ਨੂੰ, ਸ਼ੌਕੀਨ ਟਰੈਕਟਰ ਨਹੀਂ ਮਿਲਦਾ। ਉਨਾਹਠ ਸੌ ਮੈਸੀ ਹੈ, ਸੱਠ ਐਚ ਪੀ ਦਾ ਟਰੈਕਟਰ ਹੈ।
ਹੂੰ
ਠੀਕ ਹੈ, ਕੈਮਰਾ ਮਾਰਦੇ ਢਿੱਲੋਂ ਸਾਰੇ ਟਰੈਕਟਰ ਤੇ, ਕਲਮ ਨਹੀਂ ਲੱਗੀ ਟਰੈਕਟਰ ਤੇ ਕਿਤੇ ਵੀ।
ਮੈਂ ਕਿਹਾ ਯਾਰ ਕੈਮਰਾ ਤਾਂ ਮੈਂ ਕੈਮਰੇ ਦੀ ਗੱਲ ਸੁਣ ਲਾ ਵੀ ਜੇ ਆਪਾਂ ਇੱਕ ਤੇ ਕਰਕੇ ਚਲਾਉਣੀ ਹੈ ਤਾਂ ਇਹ ਕੈਮਰੇ 'ਚ ਆਉਂਦਾ ਨਹੀਂ, ਜ਼ੀਰੋ ਪੁਆਇੰਟ ਪੰਜ ਤੇ ਇਹ ਇਹਦੀ ਵੀਡੀਓ ਬਣੀ ਜਾਂਦੀ ਆ ਹੁਣ।
ਹੂੰ ਹੂੰ ਆਉਂਦਾ ਹੀ ਨਹੀਂ। ਠੀਕ ਹੈ, ਫੁੱਲ ਟੌਪ ਵਾਲਾ ਮਾਡਲ ਹੈ।
ਹੂੰ ਹੂੰ
ਹਰ ਇੱਕ ਟਰੈਕਟਰ ਤੇ ਸਿੰਗਲ ਪੰਪ ਹੁੰਦਾ ਤੇ ਦੋਨੇ ਪਾਸੇ ਲੱਗਿਆ।
ਅੱਛਾ।
ਆਹ ਦੇਖ, ਇੱਕ ਆ ਇੱਧਰ ਇੱਧਰ ਪੰਪ ਹੈ, ਨਾਲੇ ਟਾਈ ਰੜ ਪਾਇਆ, ਉਧਰਲੇ ਪਾਸੇ ਜਾ ਵੜਾ, ਉਧਰ ਵੀ ਪੰਪ ਲੱਗਿਆ, ਇੱਧਰ ਵੀ ਪੰਪ।
ਹੂੰ ਹੂੰ ਅੱਛਾ, ਇੱਧਰ ਵੀ ਲੱਗਿਆ ਹੋਇਆ। ਹੂੰ ਬਾਈ ਬਾਰੇ ਬਾਰੇ।
ਅੰਗਰੇਜ਼ਾਂ ਦਾ ਦਿਮਾਗ ਹੈ, ਦਿਮਾਗ ਸਿਰ ਤੇ ਉਹ ਸਾਰੀ ਦੁਨੀਆ ਤੇ ਰਾਜ ਕਰ ਗਏ ਤੇ ਉਹਨਾਂ ਦੀ ਕੰਪਨੀ ਦਾ ਟਰੈਕਟਰ ਹੈ ਇਹ।
ਹੂੰ ਹੂੰ
ਠੀਕ ਹੈ, ਚਾਰ ਚੁਫੇਰੇ ਕੈਮਰਾ ਮਾਰ ਲਾ, ਚੋਚ ਤਾਂ ਮੂੰਹ ਦੀਂਦਾ, ਥੱਲਿਓਂ ਵੀ ਦੀਂਦਾ।
ਹੂੰ
ਗਿਆਰਾਂ ਮਾਡਲ ਟਰੈਕਟਰ ਹੈ ਢਿੱਲੋਂ।
ਹੂੰ ਬਿਲਕੁਲ ਬਿਲਕੁਲ।
ਠੀਕ ਹੈ, ਦੋ ਹਜ਼ਾਰ ਗਿਆਰਾਂ ਮਾਡਲ ਫੁੱਲ ਟੌਪ ਵਾਲਾ ਉਨਾਹਠ ਸੌ ਮੈਸੀ ਹੈ।
ਹੂੰ
ਜਿੰਨੇ ਇਹਦੇ ਚ ਫੰਕਸ਼ਨ ਆਉਂਦੇ ਆ ਔਨ ਵਰਕ ਆ ਸਾਰੇ।
ਹੂੰ ਅੱਛਾ।
ਹਜੇ ਤੱਕ ਵੀ ਜਾਣਾ ਆਪਾਂ ਕਹਿ ਦਈਏ ਨਾ ਵੀ ਹੈਂਡ ਬ੍ਰੇਕ ਆ ਜਿਹੜਾ, ਉਹ ਵੀ ਵਰਕਿੰਗ 'ਚ ਹੈ।
ਹੂੰ ਹਾਂ।
ਆ ਨਾ ਆਹ ਦੇਖ, ਇੱਕ ਚੀਜ਼ ਦਿਖਾਉਂਗਾ, ਮੂਹਰੋਂ ਢਾਤੀ
ਹੂੰ
ਆ, ਚਾਰੇ ਪੈਰੀਂ ਹੱਥ ਲਾਏ ਵੇ ਆ।
ਅੱਛਾ।
ਠੀਕ ਹੈ, ਪਿੱਛੋਂ ਦਿਖਾ ਦੇ ਟਰੈਕਟਰ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ ਦਾ ਹੁੰਦੇ ਹੁੰਦਾ, ਮੋਟੀਆਂ ਟਿਊਬਾਂ ਵਾਲਾ ਪਲੈਟਨਰੀ ਡਰਾਈਵ ਹੈ, ਫਾਈਬਰ ਦੀ ਕਨੋਪੀ ਲੱਗੀ ਪਈ।
ਵਾਹ ਜੀ। ਹੂੰ ਹੂੰ ਯਾਰ ਮੈਸੀ ਦੀ ਦੇਖੀ, ਮੈਸੀ ਵਾਲੇ ਲੋਹਾ ਲਾਉਣ ਕਰਨੀ ਕੰਜੂਸ ਪਣਾ ਨਹੀਂ ਕਰਦੇ ਹੈ।
ਨਹੀਂ ਕਰਦੇ ਯਾਰ, ਪਤੰਦਰਾ ਵਰਲਡ ਦੀ ਨੰਬਰ ਇੱਕ ਕੰਪਨੀ ਹੈ।
ਵਾਹ ਜੀ ਵਾਹ, ਕਿਆ ਇਹ
ਠੀਕ ਹੈ, ਆਹ ਚੀਜ਼ਾਂ ਦੇਖੀਏ, ਟੌਪ ਲਿੰਕ ਜਿੱਥੇ ਕੰਟਰੋਲਰ ਕਿੱਡਾ ਮੋਟਾ ਹੈਵੀ ਲੋਹਾ
ਠੀਕ ਹੈ, ਆਪਣੀ ਜਗ੍ਹਾ ਹੋਰ ਟਰੈਕਟਰਾਂ ਨੇ ਲੈ ਲਈ, ਬਾਹਰਲੇ ਕੰਟਰੀ 'ਚ ਅੱਜ ਵੀ ਇਹਨਾਂ ਦਾ ਰਾਜ ਹੈ। ਯੂਰਪ, ਹਾਂ ਯੂਰਪ 'ਚ ਪੂਰਾ ਰਾਜ ਹੈ।
ਆਪਣੇ ਵੀ ਹੈਗਾ। ਕੱਲੇ ਪੰਜਾਬ ਨੂੰ ਛੱਡ ਕੇ ਰਾਜਸਥਾਨ ਦੇ ਵਿੱਚ ਇਸ ਟਾਈਮ ਕੱਲਾ ਮੈਸੀ ਚੱਲਦਾ,
ਤੇ ਬਾਗੜੀ ਤਾਂ ਕਹਿੰਦੀ ਆ ਵੀ ਟਰੈਕਟਰ ਮੈਸੀ ਤੇ ਘਿਓ ਦੇਸੀ।
ਘਿਓ ਦੇਸੀ।
ਹੂੰ ਹੂੰ ਹੂੰ
ਠੀਕ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਦੱਸਣ ਚ ਕੋਈ ਹੱਦ ਕਦਰ ਨਹੀਂ।
ਹੂੰ
ਨੰਬਰ ਹੈ ਟਰੈਕਟਰ ਦਾ ਮੱਧ ਪ੍ਰਦੇਸ਼ ਦਾ।
ਅੱਛਾ।
ਠੀਕ ਹੈ, ਪੰਜਾਬ ਦੇ ਬੰਦਿਆਂ ਦੀ ਪੈਲੀ ਸੀ, ਉਹਨਾਂ ਨੇ ਉੱਥੇ ਰੱਖਿਆ, ਇਹ ਨਹੀਂਗਾ ਵੀ ਉੱਥੋਂ ਲਿਆਂਦਾ, ਇਹ ਤਾਂ ਸੰਭਾਲ ਤੇ ਰਿਹਾ ਪੰਜਾਬੀ ਬੰਦਿਆਂ ਕੋਲ ਹੀ ਹੈ,
ਹੂੰ ਅੱਛਾ। ਉਹ ਜੇ ਉਹਨਾਂ ਕੋਲੇ ਹੁੰਦਾ ਤਾਂ ਇਹ ਆਏ ਨਹੀਂ ਦਿਸਣਾ ਸੀ ਹੈ।
ਐ ਨਹੀਂ ਮਿਲਦਾ। ਠੀਕ ਹੈ, ਇੰਜਨ ਗੇਅਰ ਦਾ ਫੁੱਲ ਚੰਗਾ, ਐਨਓਸੀ ਟਰੈਕਟਰ ਦੀ ਮਿਲ ਜੂ, ਨੰਬਰ ਇਹਦਾ ਪੰਜਾਬ ਲੱਗ ਜੂ।
ਅੱਛਾ।
ਠੀਕ ਹੈ, ਐਨਓਸੀ ਮਿਲੂਗੀ ਵੀਰੇ ਦੀ,
ਤੇ ਦੋਸਤੋ ਐਨਓਸੀ ਜਿਹੜਾ ਖਰਚਾ ਹੋਊਗਾ ਨਾ ਉਹ ਸਾਡਾ ਹੋਊਗਾ,
ਐਨਓਸੀ ਅਸੀਂ ਦੇਵਾਂਗੇ, ਬੀਮਾ ਤੁਸੀਂ ਕਰਾਉਣਾ, ਤੇ ਇਹਨੂੰ ਬਿਨਾਂ ਐਨਓਸੀ ਵਾਲੇ ਰੇਟ ਤੇ ਦੇਵਾਂਗੇ ਆਪਾਂ ਟਰੈਕਟਰ ਨੂੰ।
ਬੀਮਾ। ਹੂੰ ਉਹ ਕਿਵੇਂ?
ਉਹ ਕਿਵੇਂ? ਗਿਆਰਾਂ ਮਾਡਲ ਟਰੈਕਟਰ ਹੈ, ਆਪਾਂ ਡਿਮਾਂਡ ਹੀ ਤਿੰਨ ਲੱਖ ਪੈਂਤੀ ਹਜ਼ਾਰ ਕਰੀ ਹੈ, ਟਰੈਕਟਰ ਵਿਕ ਜਾਂਦਾ ਸਾਢੇ ਤਿੰਨ ਲੱਖ ਦਾ ਇਹ।
ਇਹ?
ਸ਼ੌਕੀਨ ਬਾਈ, ਐਡਾ ਸ਼ੌਕੀਨ ਟਰੈਕਟਰ, ਮੈਂ ਕਹਿਣਾ ਯਾਰ ਤੂੰ ਜਿਹਦੇ ਕੋਲ ਹੈਗਾ, ਪਹਿਲੀ ਗੱਲ ਤਾਂ ਵੇਚਦਾ ਨਹੀਂ।
ਵੇਚਦਾ ਨਹੀਂ।
ਠੀਕ ਹੈ, ਜੇ ਮਿਲੂਗਾ ਤਾਂ ਕਬਾੜ ਮਿਲੂਗਾ।
ਹੂੰ ਹੂੰ
ਐਡਾ ਚੰਗਾ ਟਰੈਕਟਰ, ਇਹਨੂੰ ਸਟਾਰਟ ਕਰ ਲੈ, ਇਹਦੀ ਬਾਜ ਕੱਲਾ ਕੱਲਾ ਦਾਣਾ ਗਿਣਦੀ, ਉੱਤੇ ਬਹਿ ਕੇ ਫੀਲਿੰਗ ਦਿੰਦੀ ਹੈ। ਬਾਈ ਸੌ ਘੰਟਾ ਚੱਲਿਆ ਕੁੱਲ।
ਵਾਹ ਜੀ, ਕੀ ਬਾਤ ਹੈ!
ਸਾਰਾ ਕੁਝ ਔਨ ਵਰਕ, ਮੈਂ ਤੈਨੂੰ ਪਹਿਲਾਂ ਕਿਹਾ ਸੀ, ਮੀਟਰ ਮੂਟਰ ਸਭ ਕੁਝ ਚੱਲਦਾ ਇਹਦਾ।
ਹੂੰ ਹੂੰ
ਠੀਕ ਹੈ, ਪੂਰਾ ਚੰਗਾ ਇੰਜਨ ਗੇਅਰ ਦਾ ਬਾਈ, ਬਾਹ ਕੇ ਸਾਡੇ ਨਾਲ ਸੌਦਾ ਕਰ ਲਿਓ, ਬਾਹ ਕੇ ਦੇਖਣਾ, ਬਾਹ ਕੇ ਦੇਖ ਸਕਦੇ।
ਵਾਹ ਜੀ ਵਾਹ, ਕਿਆ
ਖੜੀ ਚੀਜ਼ ਦੱਸ ਦਿੰਦੀ ਆ। ਸਵੇਰ ਦਾ ਖੜਾ, ਕਿਤੇ ਛਿੱਟਾ ਕੱਢਿਆ ਦਿਖਾ ਦੇ, ਕਿਤੋਂ ਲੀਕਿੰਗ ਦਿਖਾ ਦੇ, ਮਤਲਬ ਹੀ ਨਹੀਂ ਯਾਰ, ਨਵਾਂ ਟਰੈਕਟਰ ਹੈ, ਐਡਾ ਸੋਹਣਾ ਟਰੈਕਟਰ ਦੇ।
ਨਹੀਂ, ਨਾਲੇ ਕੋਈ ਇਹ ਨਹੀਂ ਵੀ ਚੱਲ ਕੇ ਦੋ ਕਿਲੋਮੀਟਰ ਦਾ, ਚੱਲ ਕੇ ਵੀ ਪਿੰਡੋਂ ਆਇਆ ਹੈ।
ਚੱਲ ਕੇ ਵੀ ਪਿੰਡੋਂ ਆਇਆ ਇਹ ਤੇ ਚਲਾਉਣ ਬੈਠੇ ਦੇ ਉੱਤੇ ਚਲਾਉਣ ਲੱਗੇ ਨਾ ਸਵਾਦ ਆਈ ਗਿਆ।
ਅੱਛਾ।
ਠੀਕ ਹੈ, ਪੂਰਾ ਵਧੀਆ ਟਰੈਕਟਰ ਹੈ।
ਹੂੰ ਹੂੰ
ਲਾਸਟ ਹੀ ਦੇ ਦਾਂਗੇ ਇਹਨੂੰ, ਇੱਕੋ ਹੀ ਰੇਟ, ਬਾਹਲੀਆਂ ਗੱਲਾਂ ਨਹੀਂ ਹੁੰਦੀਆਂ।
ਅੱਛਾ। ਅੱਛਾ। ਹੂੰ ਹੂੰ
ਦੇਣਾ ਤਾਂ ਸੀ ਸਾਢੇ ਤਿੰਨ ਲੱਖ ਰੁਪਏ ਦਾ। ਇਹ ਮੈਸੀ, ਜਿਹੜੇ ਮੈਸੀ ਦੇ ਸ਼ੌਕੀਨ ਆ, ਉਹਨਾਂ ਵਾਸਤੇ ਸਪੈਸ਼ਲ ਆਫਰ ਹੈ, ਇੱਕੋ ਹੀ ਰੇਟ ਤਿੰਨ ਲੱਖ ਰੁਪਏ। ਨਾ ਇਹਦੇ ਚੋਂ ਪੰਜੀ ਵੱਧ ਤੇ ਨਾ ਪੰਜੀ ਘੱਟ। ਐਵੇਂ ਆਪਾਂ ਕਹਿ ਦਈਏ ਦਸ ਹਜ਼ਾਰ ਲੈਸ ਕਰਾ ਲਓ, ਵੀਹ ਕਰਾ ਲਓ, ਜਮਾ ਵਾਜਬ ਰੇਟ ਹੈ ਤੇ ਇਸ ਰੇਟ ਤੇ ਮਿਲਦਾ ਵੀ ਢਿੱਲੋਂ ਕਿਤੋਂ ਨਹੀਂ।
ਹੂੰ ਅੱਛਾ।
ਇਹ ਵੀ ਗਾਰੰਟੀ ਆਪਣੀ, ਨਾ ਇਸ ਰੇਟ ਤੇ ਕਿਤੋਂ ਵੀ ਮਿਲੇ।
ਹੂੰ ਅੱਛਾ।
ਉਨਾਹਠ ਸੌ ਮੈਸੀ ਐਡਾ ਸਾਫ ਟਰੈਕਟਰ ਸਾਢੇ ਤਿੰਨ ਲੱਖ ਰੁਪਏ ਤੋਂ ਘੱਟ ਕਿਤੋਂ ਨਹੀਂ ਮਿਲਦਾ।
ਹੂੰ
ਆਪਾਂ ਦੇ ਦਾਂਗੇ ਤਿੰਨ ਲੱਖ ਰੁਪਏ ਦਾ। ਨੰਬਰ ਦੋਸਤੋ ਸਕਰੀਨ ਤੇ ਚੱਲੀ ਜਾਂਦਾ, ਵੀਡੀਓ ਪੂਰੀ ਦੇਖ ਲਿਓ।
ਹੂੰ
ਠੀਕ ਹੈ, ਜੇ ਫੋਨ ਨਾ ਚੱਕਿਆ ਜਾਵੇ ਤੇ ਇਸੇ ਨੰਬਰ ਤੇ WhatsApp ਚੱਲਦਾ ਹੈ, WhatsApp ਤੇ ਤੁਸੀਂ ਵੌਇਸ ਮੈਸੇਜ ਕਰ ਸਕਦੇ ਹੋ।
ਹੂੰ
ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀ ਜਿਹੜੇ ਭਰਾ ਕੋਈ ਭਾਲਦੇ ਫਿਰਦੇ ਨੇ ਉਨਾਹਠ ਸੌ ਮੈਸੀ, ਉਹਨਾਂ ਦੇ ਕੇ ਵੀਡੀਓ ਜ਼ਰੂਰ ਪਹੁੰਚ।
ਹੂੰ ਲਓ ਵੀ ਦੋਸਤੋ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਨੰਬਰ ਕੁਲਵੀਰ ਦਾ ਭਰਾ ਦਾ ਆਪਣੇ ਦਾ ਸਕਰੀਨ ਤੇ ਚੱਲੀ ਜਾਂਦਾ।
ਆਪਣੇ ਪੇਜ ਨੂੰ ਕਰ ਲਿਓ ਫੋਲੋ ਤੇ YouTube ਤੇ ਆਪਣਾ ਚੈਨਲ ਆ ਉਹਨੂੰ ਕਰ ਲਿਓ ਸਬਸਕ੍ਰਾਈਬ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ ਧੰਨਵਾਦ।